ਸ਼ਹਿਰੀਆਂ ਮੱਲਾ ਇਹਦੀ ਸੜਕ ਦਾ ਮੁੰਡਾ ਹਾਲ ਸੀ ਸੋ 25 ਸਾਲ ਤੋਂ ਨਹੀਂ ਬਣੀ ਸੀ 25 ਸਾਲ ਤੋਂ ਨਹੀਂ ਬਣੀ ਦੁਬਾਰਾ ਤੇ ਪਹਿਲਾਂ ਬਣਾਈ ਸੀ ਆਪਾਂ ਹਾਂਜੀ ਪਹਿਲਾਂ ਪਾ ਬਣਾਈ ਸੀ ਫਿਰ ਉਹ ਕਰਦੇ ਕਰਦੇ ਹੁਣ ਫੇਰ ਬਣ ਲੈ ਇੱਕ ਸੀ ਕਿ ਹੁਣ ਦੁਬਾਰਾ ਬਣਾਇਆ ਜਾ ਰਿਹਾ ਆਪਣੀ ਰੇਨੂ ਪੰਡਾਰੀ ਜੀ ਇਸ ਵਾਰ ਤੋਂ ਲੋਕਾਂ ਨੇ ਇਹਨਾਂ ਨੂੰ ਐਮਸੀ ਚੁਣ ਕੇ ਭੇਜਿਆ ਅੱਜ ਮੇਅਰ ਸਾਹਿਬ ਨੇ ਉਹਨਾਂ ਦੇ ਕਰ ਕਮਰਾਂ ਨਾਲ ਤੇ ਸਾਡੀ ਬੱਚੀ ਇਹ ਦੋਨੋਂ ਜਣੇ ਇਕੱਠੇ ਕਰਕੇ ਉਦਘਾਟਨ ਕੀਤਾ ਮੁਬਾਰਕ ਦਿਨਾਂ ਪਰ ਭੰਡਾਰੀ ਜੀ ਨੂੰ ਅਸੀਂ ਯਾਦ ਕਰਦੇ ਹਾਂ ਉਹਨਾਂ ਦੇ ਪਿਤਾ ਜੀ ਨੂੰ ਕੈਪਟਨ ਸਾਹਿਬ ਨੂੰ ਵੀ ਯਾਦ ਕਰਦੇ ਹਾਂ ਲੋਕ ਅੱਜ ਤੇ ਵੀ ਯਾਦ ਕਰਦੇ ਗੱਲਾਂ ਕਰਦੇ ਨਾਲ ਤੇ ਕੰਮ ਤੇ ਬਹੁਤ ਹੋਣ ਵਾਲੇ ਸ਼ਹਿਰ ਚ ਲੇਕਿਨ ਪੁੱਛਣਿਤ ਕਰਨਾ ਸਾਲਾ ਜੀ ਕੋਈ ਪੈਸਾ ਪੰਜਾਬ ਸਰਕਾਰ ਤੋਂ ਆਇਆ ਨਹੀਂ ਬਲਕਿ ਸਾਡਾ 10 ਕਰੋੜ ਰੁਪਏ ਲਾ ਕੇ ਤੇ ਹੁਣ ਦੇਖੋ ਜਿੱਦਾਂ ਜਿੱਦਾਂ ਪੈਸਾ ਆਊਗਾ ਉਦੋਂ ਤਾ ਅਸੀਂ ਵਿਕਾਸ ਦੇ ਕੰਮ ਕਰਾਂਗੇ ਅਣੇ ਜਿੱਥੇ ਇੱਕ ਗਲੀ ਦਾ ਉਦਘਾਟਨ ਜਿਹੜਾ ਕੀਤਾ ਗਿਆ ਅੱਜ ਤੇ ਇੰਦਾ ਦੀ ਹੋਰ ਵੀ ਕਈ ਗਲੀਆਂ ਜਿਹੜੀਆਂ ਵਾ ਪੈਂਡਿੰਗ ਪਈਆਂ ਹੋਈਆਂ ਬੜੀਆਂ। ਉਹ ਵੀ ਆਉਣ ਵਾਲੇ ਸਮੇਂ ਚ ਦੇਖੋ ਸਾਰੀਆਂ ਦੀ ਤਾਂ ਮੈਂ ਜਿੱਦਾਂ ਜਿੱਦਾਂ ਪੈਸੇ ਆਏ ਡਿਵੈਲਪਮੈਂਟ ਦੇ ਉਸੇ ਹਿਸਾਬ ਨਾਲ ਹੋਣੇ ਆ। ਲੇਕਿਨ ਕੁਝ ਪੈਸੇ ਪਏ ਉਹਨਾਂ ਨਾਲ ਸਾਡੇ ਕੰਮ ਚੱਲ ਰਹੇ ਆ। ਬੜਾ ਇਸ ਤੋਂ ਹੱਟ ਕੇ ਸਵਾਲ ਆ ਭਾਜੀ ਪੀ ਨਿਟਰ ਲਿਡਰ ਬਿਲੀਜੀਨ ਕਾਰਜ ਦੇ ਘਰ ਦੇ ਪਿਛਲੇ ਗਰਨੇਟ ਹੰਲਾ ਜਿਹੜਾ ਵਾ ਕੀਤਾ ਗਿਆ ਉਹਨਾਂ ਤੇ ਤੇ ਕਿਸ ਤਰ੍ਹਾਂ ਦੇਖਿਓ ਪੰਜਾਬ ਦੇ ਮੌਲਿਕ ਦੇਖੋ ਜਿਹੜਾ ਗਰਨੇਡ ਦਾ ਹਮਲਾ ਹੋਇਆ ਉਹ ਨਿੰਦਾਯੋਗ ਆ ਹੁਣ ਗੱਲਾਂ ਦੋ ਨੇ ਇੱਕ ਬਨੇ ਤੇ ਪੰਜਾਬ ਪੁਲਿਸ ਉਹਦਾ ਕੰਟਰੋਲ ਆ ਭਗਵੰਤ ਮਾਨ ਜੀ ਉਤਰਦਾਏ ਨਹੀਂ ਆਮ ਆਦਮੀ ਪਾਰਟੀ ਔਰ ਜੇ ਅਸੀਂ ਉਧਰ ਉੱਪਰ ਦੀ ਗੱਲ ਕਰੀਏ ਤੇ ਬੀਜੇਪੀ ਦਾ ਸਾਰਾ ਦਿਗਜ ਲੀਡਰ ਔਰ ਸਾਡਾ ਜਿਹੜਾ ਸੂਬਾ ਆ ਇਹ ਬਾਰਡਰ ਦਾ ਸੂਬਾ ਪਾਕਿਸਤਾਨ ਦੇ ਨਾਲ ਇਹ ਇਹਦਾ ਕੰਟਰੋਲ ਹੈ ਬੀਐਸਐਫ ਦਾ ਇਹ ਇੰਟੈਲੀਜੈਂਸ ਅ ਏਜੰਸੀਆਂ ਦਾ ਪਰ ਸਰਕਾਰ ਦੇ ਕੋਲ ਉਹਨਾਂ ਕੋਲ ਬੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ ਉਹਦੇ باوجود ਇਹ ਹੋ ਜਾਏ ਤੇ ਉਹਦੇ ਦੋਸ਼ੀ ਕੌਣ ਨੇ ਦੋਸ਼ੀ ਦੋਹਾਂ ਚ ਇੱਕ ਹੈ ਸੁਭਾ ਸਰਕਾਰ ਵੀ ਰਿਸਪਾਂਸਿਬਲ ਹੈ ਤੇ ਪਰ ਸਰਕਾਰ ਨੂੰ ਵੀ ਜ਼ਿੰਮੇਵਾਰੀ ਚੱਕਣੀ ਪਊਗੀ ਇਸ ਗੱਲ ਦੀ ਔਰ ਮਾੜੀ ਗੱਲ ਐ ਨਹੀਂ ਹੋਣਾ ਚਾਹੀਦਾ ਸੀ ਸਰ ਤੜਨ ਤੜਨੀ ਪੁਲਿਸ ਮੁਲਾਜ਼ਮ ਦਾ ਕਤਲ ਹੋਈ ਅਦਵਾਲ ਘਟ ਕੇ ਬਹੁਤ ਦਿਨ ਹੋ ਗਏ ਇਹ ਸਾਰਾ ਕੁਝ ਕੀ ਹੋ ਰਿਹਾ ਸੂ ਇਹ ਲਾਅ ਐਂਡ ਆਰਡਰ ਦੀ ਪ੍ਰੋਬਲਮ ਐ ਔਰ ਤੁਸੀਂ ਇਹ ਵੇਖੋ ਦੋਆਂ ਘੰਟਿਆਂ ਦੇ ਵਿੱਚ ਪੁਲਿਸ ਨੇ ਆ ਕਿ ਬਿਸ਼ਨੋਈ ਦੇ ਬੰਦੇ ਨੇ ਫੜ ਲਏ ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਨਾ ਤੇ ਜੇ ਪਤਾ ਸੀ ਤੇ ਪ੍ਰੀਵੈਂਟਿਵ ਐਕਸ਼ਨ ਕਿਉਂ ਨਹੀਂ ਹੋਇਆ ਇਹ ਲਾਅ ਐਂਡ ਆਰਡਰ ਖਰਾਬ ਕਰਨ ਚ ਦੋਹਾਂ ਦਾ ਹੱਥ ਆ ਔਰ ਮੈਂ ਸਮਝਦਾ ਦੋਵਾਂ ਨੂੰ ਸੁਧਰ ਜਾਣਾ ਚਾਹੀਦਾ ਆਪਣਾ ਕੰਮ ਸੁਚੇਤ ਹੋ ਕੇ ਕਰਨਾ ਚਾਹੀਦਾ ਸੁਰੱਖਿਆ ਸਾਡਾ ਮੂਲ ਅਧਿਕਾਰ ਆ ਔਰ ਜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਇਹ ਦੋਵੇਂ ਪਾਰਟੀਆਂ ਕਰਨ ਗਈਆਂ ਤਾਂ ਗੱਲ ਬਾਣੀ ਸਰ ਇਹਦੇ ਪਿੱਛੇ ਸਿੱਕੀ ਦਾ ਕੋਈ ਪਹਿਲੂ ਵੀ ਹੋ ਸਕਦਾ ਬਿਲਕੁਲ ਮੈਂ ਤਾਂ ਕਹਿੰਦਾ ਇਹ ਮਾਹੌਲ ਖਰਾਬ ਕਰਕੇ ਉਹਦਾ ਫਾਇਦਾ ਚੱਕਣਾ ਚਾਹੁੰਦੇ ਆ ਕੋਈ ਫਾਇਦੇ ਕੱਟੇ ਚੱਕੀ ਜਾਉਗੇ ਸਾਡੇ ਸਿਰ ਦੇ ਉੱਤੇ ਪੰਜਾਬ ਦੇ ਉੱਤੇ ਤਜਰਬੇ ਕੱਟਾਂ ਹੀ ਕਰਨਗੇ ਮੈਨੂੰ ਇਸ ਗੱਲ ਦਾ ਦੁੱਖ ਆ ਇਹ ਨਹੀਂ ਹੋਣਾ ਚਾਹੀਦਾ ਰਣਾ ਜੀ ਪਿੱਛੇ ਜੇ ਸultanpur ਦੇ ਵਿੱਚ ਦੋ ਰੈਲੀਆਂ ਜਿਹੜੀਆਂ ਪੰਜਾਬ ਇਹਦੇ ਵਿੱਚ ਇੰਦਰ ਪ੍ਰਤਾਪ ਜੀ ਨੇ ਵੀ ਰੈਲੀ ਕੀਤੀ ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸultanpur ਦੇ ਜੇ ਇੱਕ ਪਾਸੇ ਕਾਂਗਰਸੀ ਰੈਲੀ ਦੂਸਰੇ ਪਾਸੇ ਆਜ਼ਾਦ ਦੀ ਹੋਆ ਇਹਦੇ ਬਾਰੇ ਤਾਂ ਰਾਣਾ ਇੰਦਰਪ੍ਰਤਾ ਦੱਸ ਸਕਦਾ ਹੋਣੀਆਂ ਨਹੀਂ ਚਾਹੀਦੀਆਂ ਸੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਵੈਸੇ ਵੀ ਇੰਦਰ ਕੁਲਵੀਰ ਸਿੰਘ ਜ਼ੀਰੇ ਨੂੰ ਪੁੱਛ ਕੇ ਵੇਖੋ ਉਹਦੀ ਮਦਦ ਕਿਹਨੇ ਕੀਤੀ ਰਾਣਾ ਇੰਦਰ ਪ੍ਰਤਾਪ ਨੇ ਕੀਤੀ ਆਜ਼ਾਦ ਨੇ ਕਾਂਗਰਸ ਦੀ ਕੀਤੀ ਤੇ ਚਲੋ ਮੰਦ ਭਾਗਾ ਹੋਣਾ ਨਹੀਂ ਚਾਹੀਦਾ ਖੈਰ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ ਪਰ ਇਹ ਅਡਾਨੀ ਅਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣ ਸੰਦੇ ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ ਘੱਟੋ ਘੱਟ 5-700 ਫੋਨ ਮੈਨੂੰ ਕੱਲ ਦਾ ਆ ਚੁੱਕਿਆ ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ ਜਿਹੜੇ ਲੋਗ ਅਨਨੋਨ ਨੰਬਰ ਸਗੇ ਉਹਨਾਂ ਤੋਂ ਮੈਨੂੰ ਫੋਨ ਆਇਆ ਉਹਨਾਂ ਨੇ ਮੈਨੂੰ ਕਿਹਾ ਯਾਰ ਇਹ ਬੜਾ ਸ਼ਲਾਘਾਯੋਗ ਕਦਮ ਹੈ ਕਿਸੇ ਦੀ ਚਿੰਤਾ ਨਾ ਕਰ ਤੂੰ ਅੱਗੇ ਵੱਧ ਆਪਣੀ ਲਾਈਨ ਖਿੱਚ ਤਾਨਾ ਜੀ ਇੱਕ ਜ਼ਿੰਮੇਵਾਰਾਂ ਦੀ ਉਹਨਾਂ ਦੇ ਮਨ 'ਚ ਸਵਾਲ ਹੈਗਾ ਕਿ ਤਾਨਾ ਸਾਹਿਬ ਨੇ ਕਿਹਾ ਕਿ 2 ਸਾਲ ਅਸੀਂ ਐਮਐਸਪੀ ਤੇ ਮੁਕਤੀ ਲੈਣਾ ਜਿੰਦੇ ਕੀ ਲੈ ਗਏ ਰਹਿਣਾ ਸਰ ਪਰ 2 ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਹੀਂ ਤਾਂ ਕਿਹੜਾ ਹੀ ਕਿੱਥੇ ਜਾਵਾਂਗੇ ਦੇਖੋ ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦੇਵਾਂਗਾ ਬੜੀ ਵੱਡੀ ਗੱਲ ਹੈ। ਔਰ ਇਸ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ ਚਾਹੇ ਉਹ ਸੂਬੇ ਦੀ ਸਰਕਾਰ ਹੈ ਚਾਹੇ ਉਹ ਭਾਰਤ ਸਰਕਾਰ ਹੈ। ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਹੈ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ ਬੀਜੀ ਜਾ ਸਕਦੀ ਆ ਝੋਨੇ ਦਾ ਬਦਲਿਆ ਪੰਜਾਬ ਦਾ ਪਾਣੀ ਬਚੂਗਾ। ਪੰਜਾਬ ਦੇ ਪਾਣੀ ਦੇ ਤੇ ਹਰ ਨਾਗਰਿਕ ਦਾ ਨਹੀਂ ਹੱਕ ਹੈ ਜਿੰਨਾ ਕਿਸੇ ਹੋਰ ਦਾ। ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ। ਔਰ ਬਿਜਲੀ ਤਿੰਨਾਂ ਸਾਲਾਂ ਚ 3000 ਕਰੋੜ ਰੁਪਇਆ ਬਿਜਲੀ ਦਾ ਵਧ ਗਿਆ ਕਿਉਂਕਿ ਮੋਟਰਾਂ ਥੱਲੇ ਚਰੇ ਗਈਆਂ ਸੋ ਪਾਣੀ ਵੀ ਬਚਾਉਣਾ ਪੰਜਾਬ ਦਾ ਪੈਸਾ ਵੀ ਬਚਾਉਣਾ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇਖ ਕੇ ਅੱਗੇ ਲੈ ਕੇ ਜਾਣਾ ਬਿਜਲੀ ਜੀ ਸਰ ਗੱਲ ਕੀਤੀ ਤਾਂ ਬਿਜਲੀ ਦੇ ਹੁਣ ਜਿਹੜਾ ਨਜ਼ਾਰਾ ਦੇਖਣਾ শুরু ਹੋ ਗਿਆ ਘੱਟ ਹੋ ਰਿਹਾ ਜਿੱਦੇ ਸੀਜ਼ਨ ਚੱਲੂ ਹੋ ਗਿਆ ਇਹ ਇਸ ਗੱਲ ਦਾ ਤਾਂ ਜਵਾਬ ਸਾਨੂੰ ਮੌਜੂਦਾ ਸਰਕਾਰ ਤੋਂ ਲੈਣਾ ਚਾਹੀਦਾ ਗੱਲਾਂ ਵਿਧਾਨ ਸਭਾ ਚ ਅਖਬਾਰਾਂ ਚ ਵੱਡੀਆਂ ਦਰਸ਼ਨ ਛੋਟੇ ਸਰ ਕਹਿੰਦੇ ਕਿ ਇੱਕ ਕੱਲ ਖਾਨਿਆਂ ਦੀ ਰਿਪੇਅਰ ਦਾ ਇਹ ਉਦਘਾਟਨ ਕਰ ਦਿੱਤਾ 1 ਐਮਐਲ ਦੇ ਇਹਨੇ ਤਾਂ ਆਸ ਵੀ ਕੀ ਕਰ ਸਕਦੇ ਤੁਸੀਂ ਮੈਨੂੰ ਦੱਸੋ ਕੀ ਆਸ ਕਰ ਸਕਦੇ ਕਿਤੇ ਲੜ ਰਹਾ ਮਾਸਟਰਾਂ ਦੇ ਨਾਲ ਪ੍ਰਿੰਸੀਪਲ ਦੇ ਨਾਲ ਔਰ ਉਦਘਾਟਨ ਸਾਡੇ ਪਾਲਾ ਜੀ ਕਿੱਧਰ ਆਓ ਬਹਲੇ ਜਾਓ ਪਾਨਾ ਜੀ ਤੁਹਾਡੇ ਵਾਰਡ 'ਚ ਵੀ ਇੱਕ ਚੰਗਾ ਸਕੂਲ ਤੁਸੀਂ ਕਬਜ਼ਾ ਛਡਾ ਕੇ ਦਿੱਤਾ ਸੀ ਜੀ ਜੀ ਉਹਦੇ ਬਾਰੇ ਜਰਾ ਇਹਨਾਂ ਨੂੰ ਦੱਸਿਓ ਇਹ ਉੱਥੇ ਸੀ ਸਰ ਦੋਨੇ ਵੀਰ ਮੇਰੇ ਔਰ ਉਹਨਾਂ ਨੇ ਬੜੀ ਬੇਸ਼ਰਮੀ ਦੀ ਹੱਦ ਪਾਰ ਕਰਦਿਆਂ ਅਜੇ ਉਹ ਇੰਟਰਵਿਊ ਚੱਲੀ ਨਹੀਂ ਜੀ ਉਹਨਾਂ ਦੀ ਉਹ ਕਹਿੰਦੇ ਜੀ ਪੈਸਾ ਭਾਵੇਂ ਸੈਂਟਰਲ ਸਕੂਲ ਦਾ ਹੀ ਆ ਜਾਂਦਾ ਤੇ ਪੰਜਾਬ ਦੀ ਜਨਤਾ ਦਾ ਹੀ ਆ ਉਹ GST ਦੇ ਰੂਪ 'ਚ ਜਾਵੇ ਟੈਕਸ ਦੇ ਰੂਪ 'ਚ ਜਾਵੇ ਉਹ ਤੋਂ ਬਾਅਦ ਮੈਂ ਵੀ ਜਵਾਬ ਦਿੰਦਾ ਉਹਦਾ ਵੀ ਯਾਰ ਇਹਨਾਂ ਨੇ ਬੇਸ਼ਰਮੀ ਦੀ ਇੰਨੀ ਹੱਦ ਲਾਤੀ ਆ ਵੀ ਕਿਸੇ ਦੇ ਕੰਮ ਕੀਤੇ ਹੋਏ ਕ੍ਰੈਡਿਟ ਲੈਣ ਦੇ ਨੇ ਦੂਜੀ ਗੱਲ ਉਹ ਖਲਾਣਾ ਜੀ ਨੇ ਆਪ ਕਿਹਾ ਵੀ ਅਧਿਆਪਕ ਜਿਹੜਾ ਸਭ ਤੋਂ ਵੱਡਾ ਗੁਰੂ ਆ ਮੈਂ ਵੀ ਮੰਨਦਾ ਪਰ ਉਹਨਾਂ ਗੁਰੂਆਂ ਕੋਲ ਆਪਾਂ ਝੂਠ ਬੁਲਾ ਮੇਰਾ ਨਾਮ ਤੇਜਿੰਦਰ ਸਿੰਘ ਭੰਡਾਰੀ ਆ ਜੀ ਮੇਰੇ ਵਾਈਫ ਰੇਨੂ ਭੰਡਾਰੀ ਵਾਰ ਨੰਬਰ 43 ਤੋਂ ਕਾਉਂਸਲਰ ਨੇ ਜੀ ਅੱਜ ਸਾਡੀ ਇਸ ਵਾਰਡ ਚ ਵਾਰਡ ਨੰਬਰ 43 ਚ ਮੁਹੱਲਾ ਸ਼ਾਰੀਆਂ ਵਿਖੇ ਸਾਡੇ ਮਾਝੋ ਗਰਾਣਾ ਗੁਰਜੀਤ ਸਿੰਘ ਜੀ ਨੇ ਅੜਕ ਦਾ ਨਵੀਂ ਸੜਕ ਦਾ ਉਦਘਾਟਨ ਕੀਤਾ ਹੈ ਇਹ ਸੜਕ ਪਿਛਲੇ 20 ਸਾਲਾਂ ਤੋਂ ਲਗਭਗ 20 ਸਾਲਾਂ ਤੋਂ ਨਹੀਂ ਬਣੀ ਸੀ ਅੱਜ ਇਸ ਦਾ ਉਦਘਾਟਨ ਕਰਕੇ ਇਹ ਸੜਕ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਇਹ ਇਸ ਕਾਰਨ ਕਿ ਇਹ ਇੰਨੇ ਸਾਲ ਪੈਂਡਿੰਗ ਪਈ ਰਹੀ ਸੜਕ ਦਾ ਫੰਮ ਹੈ ਦੇਖੋ ਦੱਸਣ ਜਾ ਰਹੇ ਹਾਂ ਕਿ ਇਹ ਮੋਸਟਲੀ ਪਹਿਲਾਂ ਵੀ ਹਮੇਸ਼ਾ ਹੀ ਸਾਡਾ ਵਾਰਡ ਅਨਗੋਲਿਆ ਕੀਤਾ ਗਿਆ ਹੈ ਤੇ ਪਹਿਲਾਂ ਅਕਾਲੀ ਸਰਕਾਰ ਵੇਲੇ ਵੀ ਸਾਡੇ ਮਹੱਲੇ ਨੂੰ ਅਨਗੋਲਿਆ ਕਰਕੇ ਸੜਕ ਨਹੀਂ ਬਣੀ ਤੇ ਹੁਣ ਅਸੀਂ ਆਪਣੀ ਇਸ ਨਿਓਰ ਦੇ ਵਿੱਚ ਇਹ ਸੜਕ ਬਣਵਾ ਰਹੇ ਹਾਂ ਇਹ ਸੜਕ ਤੋਂ ਇਲਾਵਾ ਹੋਰ ਵੀ ਸੜਕਾਂ ਜਿਹੜੀਆਂ ਪੈਂਡਿੰਗ ਬਈਆਂ ਉਹਨਾਂ ਦਾ ਵੀ ਕੰਮ ਜਲਦੀ ਸ਼ੁਰੂ ਹੋਏਗਾ ਜੀ ਜ਼ਰੂਰ ਜਲਦੀ ਤੋਂ ਜਲਦੀ ਸ਼ੁਰੂ ਕਰਾਂਗੇ ਮੇਰਾ ਟੀਚਾ ਇਹੀ ਹੈ ਜੀ ਕਿ ਆਪਣੇ ਵਾਰਡ ਦੇ ਲਗਭਗ ਜਿੰਨੇ ਵੀ ਕੰਮ ਆ ਉਹ ਸਾਰੇ ਜਲਦੀ ਤੋਂ ਜਲਦੀ ਪੂਰੇ ਕਰਵਾਇਆ ਇੱਕ ਦੋ ਸ਼ੁਰੂ ਹੋ ਰਿਹਾ ਹੁਣ ਅ ਅੱਜ ਦੁਗਾੜਨ ਹੋ ਗਿਆ ਇੱਕ ਦੋ ਦਿਨ ਵਿੱਚ ਇਹਨੂੰ ਤੋੜਨ ਦਾ ਕੰਮ ਸ਼ੁਰੂ ਕੀਤਾ ਜਾਊਗਾ ਕਿੰਨੇ ਕਿ ਕਿਲੋਮੀਟਰ ਜਿਹੜੀ ਹੈ ਇਹ ਜਿਹੜੀ ਸੜਕ ਉਸ ਦੀ ਇਹ ਪੂਰਾ ਆਈ ਥਿੰਕ 1250 ਸਕੁਅਰ ਫੁੱਟ ਜਗ੍ਹਾ ਵਗੈਰਾ ਆ ਸ਼ਾਇਦ ਹੈ ਨਾ ਪੂਰੇ ਵਾਰਡ ਮੇ ਲਾਸ਼ਾਰੀਆਂ ਪੂਰੇ ਦਈ ਹੈ ਜੀ